ਰਾਗੁ ਮਲਾਰ ਚਉਪਦੇ ਮਹਲਾ ਪਹਿਲਾ। ਘਰ ਪਹਿਲਾ। ਏਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਣਾ। ਖਸਮ ਵਿਸਾਰ ਖੁਆਰੀ ਕੀਨੀ ਧ੍ਰਿਗ ਜੀਵਨ ਨਹੀਂ ਰਹਿਣਾ। ਪ੍ਰਾਣੀ ਏਕੋ ਨਾਮ ਧਿਆਵੋ ਆਪਣੀ ਪਤਿ ਸੇਤੀ ਘਰ ਜਾਵੋ। ਰਹਾਉ। ਤੁਧਨੋ ਸੇਵੈ ਤੁਝ ਕਿਆ ਦੇਵੈ ਮਾਂਗੇ ਲੇਵੇ ਰਹੇ ਨਹੀਂ। ਤੂੰ ਦਾਤਾ ਜੀਆਂ ਸਭਨਾ ਕਾ ਜੀਆਂ ਅੰਦਰ ਜੀਉ ਤੁਹੀ। ਗੁਰਮੁਖ ਧਿਆਵੇ ਸੇ ਅੰਮ੍ਰਿਤ ਪਾਵੇ ਸੇਈ ਸੂਚੇ ਹੋਈ। ਅਹਨਿਸ ਨਾਮ ਜਪੋ ਰੇ ਪ੍ਰਾਣੀ ਮੈਲੇ ਹਛੇ ਹੋਈ। ਜੇਹੀ ਰੁੱਤ ਕਾਇਆ ਸੁਖ ਤੇਹਾ ਤੇਹੋ ਜੇਹੀ ਦੇਹੀ। ਨਾਨਕ ਰੁੱਤ ਸੁਹਾਵੀ ਸਾਈ ਬਿਨ ਨਾਵੇਂ ਰੁੱਤ ਕੇਹੀ। ਮਲਾਰ ਮਹੱਲਾ ਪਹਿਲਾ। ਕਰੋ ਬਿਨਉ ਗੁਰ ਆਪਣੇ ਪ੍ਰੀਤਮ ਹਰਿ ਵਰ ਆਣ ਮਿਲਾਵੇ। ਸੁਣ ਕਨ ਘੋਲ ਸੀਤਲ ਮਨ ਮੋਰਾ ਲਾਲ ਰਤੀ ਗੁਣ ਗਾਵੇ। ਬਰਸ ਘਨਾ ਮੇਰਾ ਮਨ ਭੀਨਾ ਅੰਮ੍ਰਿਤ ਬੂੰਦ ਸੁਹਾਣੀ ਹੀਰੇ ਗੁਰ ਮੋਹੀ ਮਨ ਹਰਿ ਰਸ ਲੀਨਾ। ਰਹਾਉ। ਸਹਿਜ ਸੁਖੀ ਵਰ ਕਾਮਣ ਪਿਆਰੀ ਜਿਸ ਗੁਰ ਬਚਨੀ ਮਨ ਮਾਨਿਆ। ਹਰਿ ਵਰ ਨਾਰ ਭਈ ਸੁਹਾਗਣ ਮਨ ਧਨ ਪ੍ਰੇਮ ਸੁਖਾਨਿਆ। ਅਵਗੁਣ ਤਿਆਗ ਭਈ ਬੈਰਾਗਣ ਅਸਥਿਰ ਵਰ ਸੁਹਾਗ ਹਰੀ। ਸੋਗ ਵਿਜੋਗ ਤਿਸ ਕਦੇ ਨ ਵਿਆਪੇ ਹਰਿ ਪ੍ਰਭ ਆਪਣੀ ਕਿਰਪਾ ਕਰੀ। ਆਵਣ ਜਾਣ ਨਹੀਂ ਮਨ ਨਿਹਚਲ ਪੂਰੇ ਗੁਰ ਕੀ ਓਟ ਗਹੀ। ਨਾਨਕ ਰਾਮ ਨਾਮ ਜਪ ਗੁਰਮੁਖ ਧੰਨ ਸੁਹਾਗਣ ਸੱਚ ਸਹੀ। ਮਲਾਰ ਮਹੱਲਾ ਪਹਿਲਾ। ਸਾਚੀ ਸੁਰਤਿ ਨਾਮ ਨਹੀਂ ਤ੍ਰਿਪਤੇ ਹਉਮੈ ਕਰਤ ਗਵਾਇਆ। ਪਰ ਧਨ ਪਰ ਨਾਰੀ ਰਤ ਨਿੰਦਾ ਬਿਖ ਖਾਈ ਦੁਖ ਪਾਇਆ। ਸ਼ਬਦ ਚੀਨ ਭੈ ਕਪਟ ਨ ਛੂਟੇ ਮਨਮੁਖ ਮਾਇਆ ਮਾਇਆ। ਅਜਗਰ ਭਾਰ ਲੱਦੇ ਅਤਿ ਭਾਰੀ ਮਰ ਜਨਮੇ ਜਨਮ ਗਵਾਇਆ। ਮਨ ਭਾਵੇ ਸ਼ਬਦ ਸੁਹਾਇਆ। ਭਰਮ ਭਰਮ ਜੋਨ ਭੇਖ ਬਹੁ ਕੀਨੇ ਗੁਰ ਰਾਖੇ ਸੱਚ ਪਾਇਆ। ਰਹਾਉ। ਤੀਰਥ ਤੇਜ ਨਿਵਾਰ ਨ ਨਾਤੇ ਹਰਿ ਕਾ ਨਾਮ ਨ ਭਾਇਆ। ਰਤਨ ਪਦਾਰਥ ਪਰਹਰਿ ਤਿਆਗਿਆ ਜਤ ਕੋ ਤਤ ਹੀ ਆਇਆ।
ਬਿਸਟਾ ਕੀਟ ਭਏ ਉਤ ਹੀ ਤੇ ਉਤ ਹੀ ਮਾਹਿ ਸਮਾਇਆ। ਅਧਿਕ ਸੁਆਦ ਰੋਗ ਅਧਿਕਾਈ, ਬਿਨ ਗੁਰ ਸਹਿਜ ਨ ਪਾਇਆ। ਸੇਵਾ ਸੁਰਤ ਰਹਸ ਗੁਣ ਗਾਵਾਂ, ਗੁਰਮੁਖ ਗਿਆਨ ਵਿਚਾਰਾ। ਖੋਜੀ ਉਪਜੇ ਬਾਦੀ ਬਿਨਸੇ, ਹਉ ਬਲ ਬਲ ਗੁਰ ਕਰਤਾਰਾ। ਹਮ ਨੀਚ ਖੋਤੇ ਹੀਣ ਮਤ ਝੂਠੇ, ਤੂੰ ਸ਼ਬਦ ਸਵਾਰਣਹਾਰਾ। ਆਤਮ ਚੀਨ ਤਹਾਂ ਤੂੰ ਤਾਰਣ, ਸੱਚ ਤਾਰੇ ਤਾਰਣਹਾਰਾ। ਬੈਸ ਸਥਾਨ ਕਹਾਂ ਗੁਣ ਤੇਰੇ, ਕਿਆ ਕਿਆ ਕਥੋ ਅਪਾਰਾ। ਅਲਖ ਨ ਲਖੀਏ ਅਗੰਮ ਅਜੂਨੀ, ਤੂੰ ਨਾਥਾਂ ਨਾਥਣਹਾਰਾ। ਕਿਸ ਪੈ ਦੇਖ ਕਹੋ ਤੂੰ ਕੈਸਾ, ਸਭ ਜਾਚਕ ਤੂੰ ਦਾਤਾਰਾ। ਭਗਤ ਹੀਣ ਨਾਨਕ ਦਰ ਦੇਖੋ, ਇਕ ਨਾਮ ਮਿਲੇ ਉਰ ਧਾਰਾ। ਮਲਾਰ ਮਹੱਲਾ ਪਹਿਲਾ। ਜਿਨ ਧਨ ਪਿਰ ਕਾ ਸਾਦ ਨ ਜਾਣਿਆ, ਸਾ ਬਿਲਖ ਬਦਨ ਕੁਮਲਾਨੀ। ਭਈ ਨਿਰਾਸੀ ਕਰਮ ਕੀ ਫਾਸੀ, ਬਿਨ ਗੁਰ ਭਰਮ ਭੁਲਾਨੀ। ਬਰਸ ਘਨਾ ਮੇਰਾ ਪਿਰ ਘਰ ਆਇਆ, ਬਲ ਜਾਵਾਂ ਗੁਰ ਆਪਣੇ ਪ੍ਰੀਤਮ, ਜਿਨ ਹਰਿ ਪ੍ਰਭ ਆਣ ਮਿਲਾਇਆ। ਰਹਾਉ। ਨਉ ਧਨ ਪ੍ਰੀਤ ਸਦਾ ਠਾਕੁਰ ਸਿਉ, ਅਨਦਿਨ ਭਗਤ ਸੁਹਾਵੀ। ਮੁਕਤ ਭਏ ਗੁਰ ਦਰਸ ਦਿਖਾਇਆ, ਜੁਗ ਜੁਗ ਭਗਤ ਸੁਭਾਵੀ। ਹਮ ਥਾਰੇ ਤ੍ਰਿਭੁਵਨ ਜਗ ਤੁਮਰਾ, ਤੂੰ ਮੇਰਾ ਹਉ ਤੇਰਾ। ਸਤਿਗੁਰ ਮਿਲੀਏ ਨਿਰੰਜਣ ਪਾਇਆ, ਬਹੁਰ ਨ ਭਵਜਲ ਫੇਰਾ। ਆਪਣੇ ਪਿਰ ਹਰਿ ਦੇਖ ਵਿਗਾਸੀ, ਤਉ ਧਨ ਸਾਚ ਸ਼ਿੰਗਾਰੋ। ਅਕਲ ਨਿਰੰਜਨ ਸਿਉ ਸੱਚ ਸਾਚੀ, ਗੁਰਮਤਿ ਨਾਮ ਆਧਾਰੋ। ਮੁਕਤ ਭਈ ਬੰਧਨ ਗੁਰ ਖੋਲੇ, ਸ਼ਬਦ ਸੁਰਤ ਪਤ ਪਾਈ। ਨਾਨਕ ਰਾਮ ਨਾਮ ਰਿੱਧ ਅੰਤਰ, ਗੁਰਮੁਖ ਮੇਲ ਮਿਲਾਈ। ਮਲਾਰ ਪਹਿਲਾ ਮਲਾਰ। ਮਹੱਲਾ ਪਹਿਲਾ ਮਲਾਰ। ਪਰ ਦਾਰਾ ਪਰ ਧਨ ਪਰ ਲੋਭਾ, ਹਉਮੈ ਬਿਖੇ ਬਿਕਾਰ। ਦੁਸ਼ਟ ਭਾਉ ਤਜ ਨਿੰਦਾ ਪਰਾਈ, ਕਾਮ ਕ੍ਰੋਧ ਚੰਡਾਰ। ਮਹਿਲ ਮਹਿ ਬੈਠੇ ਅਗੰਮ ਅਪਾਰ, ਭੀਤਰ ਅੰਮ੍ਰਿਤ ਸੋਈ ਜਨ ਪਾਵੇ, ਜਿਸ ਗੁਰ ਕਾ ਸ਼ਬਦ ਰਤਨ ਆਚਾਰ। ਰਹਾਉ। ਦੁਖ ਸੁਖ ਦੋਊ ਸਮ ਕਰ ਜਾਣੇ, ਬੁਰਾ ਭਲਾ ਸੰਸਾਰ। ਸੁਧ ਬੁੱਧ ਸੁਰਤ ਨਾਮ ਹਰਿ ਪਾਈਏ, ਸਤ ਸੰਗਤ ਗੁਰ ਪਿਆਰ।
ਅਹਨਿਸ ਲਾਹਾ ਹਰਿ ਨਾਮ ਪ੍ਰਾਪਤ, ਗੁਰ ਦਾਤਾ ਦੇਵਨਹਾਰ। ਗੁਰਮੁਖ ਸਿੱਖ ਸੋਈ ਜਨ ਪਾਏ, ਜਿਸਨੋ ਨਦਰ ਕਰੇ ਦਾਤਾਰ। ਕਾਇਆ ਮਹਿਲ ਮੰਦਰ ਘਰ ਹਰਿ ਕਾ, ਤਿਸ ਮੈ ਰਾਖੀ ਜੋਤ ਅਪਾਰ। ਨਾਨਕ ਗੁਰਮੁਖ ਮਹਿਲ ਬੁਲਾਈਏ, ਹਰਿ ਮੇਲੇ ਮੇਲਣਹਾਰ। ਮਲਾਰ ਮਹੱਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਪਵਣੇ ਪਾਣੀ ਜਾਣੈ ਜਾਤ, ਕਾਇਆ ਅਗਨ ਕਰੇ ਨਿਭਰਾਂਤ। ਜੰਮੈ ਜੀਅ ਜਾਣੈ ਜੇ ਥਾਉ, ਸੁਰਤਾ ਪੰਡਤ ਤਾ ਕਾ ਨਾਉ। ਗੁਣ ਗੋਬਿੰਦ ਨਾ ਜਾਣੀਏ ਮਾਹਿ, ਅਣਡਿਠਾ ਕਿਛ ਕਹਿਣ ਨ ਜਾਏ। ਕਿਆ ਕਰ ਆਖ ਵਖਾਣੀਏ ਮਾਹਿ। ਰਹਾਉ। ਊਪਰ ਦਰ ਅਸਮਾਨ ਭਿਆਲ, ਕਿਉ ਕਰ ਕਹੀਏ ਦੇਹੁ ਵਿਚਾਰ। ਬਿਨ ਜਿਹਵਾ ਜੋ ਜਪੇ ਹਿਆਏ, ਕੋਈ ਜਾਣੈ ਕੈਸਾ ਨਾਉ। ਕਥਨੀ ਬਦਨੀ ਰਹੇ ਨਿਭਰਾਂਤ, ਸੋ ਬੂਝੇ ਹੋਵੇ ਜਿਸ ਦਾਤ। ਅਹਨਿਸ ਅੰਤਰ ਰਹੇ ਲਿਵ ਲਾਏ, ਸੋਈ ਪੁਰਖ ਜੇ ਸੱਚ ਸਮਾਏ। ਜਾਤ ਕੁਲੀਨ ਸੇਵਕ ਜੇ ਹੋਏ, ਤਾ ਕਾ ਕਹਿਣਾ ਕਹੋ ਨ ਕੋਏ। ਵਿੱਚ ਸਨਾਤੀ ਸੇਵਕ ਹੋਏ, ਨਾਨਕ ਪਣੀਆਂ ਪਹਿਰੇ ਸੋਏ। ਮਲਾਰ ਮਹੱਲਾ ਪਹਿਲਾ। ਦੁਖ ਵਿਛੋੜਾ ਇਕ ਦੁਖ ਭੂਖ, ਇਕ ਦੁਖ ਸਕਤਵਾਰ ਜਮਦੂਤ, ਇਕ ਦੁਖ ਰੋਗ ਲੱਗੇ ਧਨ ਧਾਏ। ਵੈਦ ਨ ਭੋਲੇ ਦਾਰੂ ਲਾਏ, ਵੈਦ ਨ ਭੋਲੇ ਦਾਰੂ ਲਾਏ। ਦਰਦ ਹੋਵੇ ਦੁਖ ਰਹੇ ਸਰੀਰ, ਐਸਾ ਦਾਰੂ ਲਗੇ ਨ ਬੀਰ। ਰਹਾਉ। ਖਸਮ ਵਿਸਾਰ ਕੀਏ ਰਸ ਭੋਗ, ਤਾਂ ਧਨ ਉਠ ਖਲੋਏ ਰੋਗ। ਮਨ ਅੰਧੇ ਕੋ ਮਿਲੇ ਸਜਾਏ, ਵੈਦ ਨ ਭੋਲੇ ਦਾਰੂ ਲਾਏ। ਚੰਦਨ ਕਾ ਫਲ ਚੰਦਨ ਵਾਸ, ਮਾਨਸ ਕਾ ਫਲ ਘਟ ਮੈਂ ਸਾਸ। ਸਾਸ ਗਈਏ ਕਾਇਆ ਢਲ ਪਾਏ, ਤਾ ਕੇ ਪਾਛੇ ਕੋਇ ਨ ਖਾਏ। ਕੰਚਨ ਕਾਇਆ ਨਿਰਮਲ ਹੰਸ, ਜਹ ਮੈਂ ਨਾਮ ਨਿਰੰਜਨ ਅੰਸ। ਦੂਖ ਰੋਗ ਸਭ ਗਿਆ ਗਵਾਏ, ਨਾਨਕ ਛੂਟਸ ਸਾਚੇ ਨਾਏ। ਮਲਾਰ ਮਹੱਲਾ ਪਹਿਲਾ। ਦੁਖ ਮੋਹਰਾ ਮਾਰਨ ਹਰਿ ਨਾਮ, ਸਿਲਾ ਸੰਤੋਖ ਪੀਸਣ ਹੱਥ ਦਾਨ। ਨਿਤ ਨਿਤ ਲੇਹੁ ਨ ਛੀਜੇ ਦੇਹ, ਅੰਤ ਕਾਲ ਜਮ ਮਾਰੇ ਠੇਹ। ਐਸਾ ਦਾਰੂ ਖਾਏ ਗਵਾਰ, ਜਿਤ ਖਾਧੇ ਤੇਰੇ ਜਾਏ ਵਿਕਾਰ। ਰਹਾਉ। ਰਾਜ ਮਾਲ ਜੋਬਨ ਸਭ ਛਾਂਵ, ਰਥ ਫਿਰੰਦੇ ਦੀਸੇ ਥਾਵ। ਦੇਹ ਨ ਨਾਉ ਨ ਹੋਵੇ ਜਾਤ, ਓਥੇ ਦਿਨ ਏਥੇ ਸਭ ਰਾਤ। ਸਾਧ ਕਰ ਸਮਦਾਂ ਤ੍ਰਿਸ਼ਨਾ ਘਿਓ ਤੇਲ। ਕਾਮ ਕ੍ਰੋਧ ਅਗਨੀ ਸਿਉ ਮੇਲ। ਹੋਮ ਜਗ ਅਰ ਪਾਠ ਪੁਰਾਣ, ਜੋ ਤਿਸ ਭਾਵੇ ਸੋ ਪਰਵਾਣ। ਤਪ ਕਾਗਦ ਤੇਰਾ ਨਾਮ ਨਿਸਾਨ, ਜਿਨ ਕੋ ਲਿਖਿਆ ਇਹੋ ਨਿਧਾਨ। ਸੇ ਧਨਵੰਤ ਤਿਸੇ ਘਰ ਜਾਏ, ਨਾਨਕ ਜਨਨੀ ਧੰਨ ਮਾਏ। ਮਲਾਰ ਮਹੱਲਾ ਪਹਿਲਾ। ਬਾਗੇ ਕਾਪੜ ਬੋਲੇ ਬੈਣ, ਲੰਮਾ ਨੱਕ ਕਾਲੇ ਤੇਰੇ ਨੈਣ। ਕਬਹੂੰ ਸਾਹਿਬ ਦੇਖਿਆ ਭੈਣ, ਉੱਡਾਂ ਊਡ ਚੜ੍ਹਾਂ ਅਸਮਾਨ। ਸਾਹਿਬ ਸਮਰੱਥ ਤੇਰੇ ਤਾਣ। ਜਲ ਥਲ ਡੂੰਗਰ ਦੇਖਾਂ ਤੀਰ, ਥਾਨ ਥਨੰਤਰ ਸਾਹਿਬ ਬੀਰ। ਜਿਨ ਧਨ ਸਾਜ ਦੀਏ ਨਾਲ ਖੰਭ, ਅਤਿ ਤ੍ਰਿਸ਼ਨਾ ਉੱਡਣੇ ਕੀ ਡੰਜ। ਨਦਰ ਕਰੇ ਤਾਂ ਬੰਧਾਂ ਧੀਰ, ਜਿਉ ਵਿਖਾਲੇ ਤਿਉ ਵੇਖਾਂ ਬੀਰ। ਨਾ ਇਹੋ ਧਨ ਜਾਏਗਾ ਨਾ ਜਾਏਗੇ ਖੰਭ। ਪਉਣੇ ਪਾਣੀ ਅਗਨੀ ਕਾ ਸੰਬੰਧ। ਨਾਨਕ ਕਰਮ ਹੋਵੇ ਜਪੀਏ ਕਰ ਗੁਰ ਪੀਰ, ਸੱਚ ਸਮਾਵੇ ਇਹੋ ਸਰੀਰ। ਨਾਨਕ ਕਰਮ ਹੋਵੇ ਜਪੀਏ ਕਰ ਗੁਰ ਪੀਰ, ਸੱਚ ਸਮਾਵੇ ਇਹੋ ਸਰੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।